DPC ਦੇ ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਪਿਛਲੇ ਦਿਨੀ ਅਸਾਮ ਵਿੱਚ ਹੋਈ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਦੌਰਾਨ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੋਖਰ ਦੇ ਰਹਿਣ ਵਾਲੇ ਨੌਜਵਾਨ ਕਰਨਦੀਪ ਸਿੰਘ ਨੇ ਪੈਂਹਠ ਕਿਲੋ ਭਾਰ ਵਰਗ ਵਿੱਚ ਵੈਸਟ ਬੰਗਾਲ ਦੇ ਖਿਡਾਰੀ ਨੂੰ ਹਰਾ ਕੇ ਡੋਰਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਆਪਣੇ ਨਾਮ ਕੀਤੀ। ਅੱਜ ਆਪਣੇ ਜੱਦੀ ਪਿੰਡ ਖੋਖਰ ਵਿਖੇ ਪਹੁੰਚਣ ਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਆਓ ਦੇਖਦੇ ਹਾਂ ਸਾਰੀ ਰਿਪੋਰਟ DPC ਦੇ ਨਾਲ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਇਹ ਰਿਪੋਰਟ।
ਦਾ ਮੀਡੀਆ ਵਾਲਿਆਂ ਦਾ ਜੋ ਕਿ ਸਾਡੇ ਪਿੰਡ ਆਏ ਹੋ ਏਡੀ ਦੂਰੋਂ, ਮੈਂ ਜਿੱਤ ਪ੍ਰਾਪਤ ਕਰਕੇ ਆਇਆ। ਮੈਂ ਜੀ ਕਰਨਦੀਪ ਸਿੰਘ ਮੇਰਾ ਨਾਂ ਆ ਔਰ ਮੈਂ ਐਮ ਐਮ ਏ ਜਿੱਤ ਕੇ ਆਇਆ ਵੈਸਟ ਬੰਗਾਲ ਦੇ ਜੋ ਬਾਰਡਰ ਆ ਅਸਾਮ ਦੇ ਵਿੱਚ, ਉੱਥੋਂ ਚੈਂਪੀਅਨਸ਼ਿਪ ਜਿੱਤ ਕੇ ਆਇਆ ਜੀ ਮੈਂ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੇ ਕਿਹਨਾਂ ਕਿਹਨਾਂ ਕਿਹੜੀਆਂ ਸਟੇਟਾਂ ਨੇ ਭਾਗ ਲਿਆ?
ਉੱਥੇ ਬਹੁਤ ਸਟੇਟਾਂ ਨੇ ਭਾਗ ਲਿਆ ਜੀ, ਆਲ ਇੰਡੀਆ ਸਟੇਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਇਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆਇਆ। ਮੇਰੀ ਜਿਹੜੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡੇ ਨਾਲ, ਨੌਜਵਾਨ ਨਾਲ ਸੀ ਜੀ।
ਕਿਹੜੇ ਵਰਗ 'ਚ ਹੋਈ ਤੇ ਕਿੰਨੀਆਂ ਫਾਈਟਾਂ ਹੋਈਆਂ?
ਮੇਰੀ ਪੈਂਹਠ ਕਿਲੋ ਭਾਰ ਵਰਗ 'ਚ ਹੋਈ ਸੀ। ਇੱਕ ਦਿਨ ਪਹਿਲਾਂ ਸਾਡਾ ਭਾਰ ਹੋਇਆ ਸੀ ਔਰ ਅਗਲੇ ਦਿਨ ਸਾਡੀ ਫਾਈਟ ਹੋਈ ਸੀ। ਇਹ 'ਚ ਜਿਹੜੀ ਐਮ ਐਮ ਏ ਆ, ਇਹਦੇ ਵਿੱਚ ਇੱਕ ਹੀ ਫਾਈਟ ਹੁੰਦੀ ਹੈ ਜੀ। ਇੱਕ ਐਮ ਐਮ ਏ ਦੋ ਤਰੀਕੇ ਦੀ ਹੁੰਦੀ, ਇੱਕ ਅਮੈਚਰ ਹੁੰਦੀ ਹੈ, ਜਦੋਂ ਬੱਚਾ ਨਵੀਂ ਫਾਈਟ ਸਟਾਰਟ ਕਰਦਾ ਉਦੋਂ ਅਮੈਚਰ ਫਾਈਟਾਂ ਕਰਦਾ, ਉਦੋਂ ਦੋ ਤਿੰਨ ਫਾਈਟਾਂ ਹੁੰਦੀਆਂ ਅਮੈਚਰ ਦੇ ਵਿੱਚ। ਜਿਹੜੀ ਹੁੰਦੀ ਆ ਐਲਬੋ ਅਤੇ ਨੀ ਅਲੋਡ ਨਹੀਂ ਹੁੰਦਾ। ਪਰ ਜਿਹੜੀ ਪ੍ਰੋ ਫਾਈਟ ਆ ਉਹ ਇੱਕ ਦਿਨ ਦੇ ਵਿੱਚ ਇੱਕ ਹੀ ਹੁੰਦੀ ਆ, ਉਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ, ਬਸ ਵਾਲ ਨਹੀਂ ਫੜਨੇ ਹੁੰਦੇ ਜਾਂ ਤੁਸੀਂ ਦੰਦ ਕ ਕੱਟ ਨਹੀਂ ਕਰ ਸਕਦੇ, ਦੰਦੀ ਨਹੀਂ ਵੱਢ ਸਕਦੇ, ਬਾਕੀ ਉਹ 'ਚ ਕੋਈ ਰੂਲ ਨਹੀਂ ਹੁੰਦਾ। ਐਲਬੋ, ਨੀ, ਸ਼ੋਲਡਰ ਸਭ ਕੁਛ ਉਹ 'ਚ ਅਲੋਡ ਹੁੰਦਾ। ਮੈਂ ਉਹ ਪ੍ਰੋ ਫਾਈਟ ਕਰਕੇ ਆਇਆ ਅਤੇ ਉਹਦੇ ਵਿੱਚ ਜਿੱਤ ਪ੍ਰਾਪਤ ਕਰਕੇ ਆਇਆ ਜੀ।
ਕਿੰਨੇ ਰਾਊਂਡ ਖੇਡੇ ਤੇ ਕਿਹੜੇ ਰਾਊਂਡ 'ਚ ਚਿੱਤ ਕੀਤਾ ਉਹਨੂੰ?
ਐਮ ਐਮ ਏ ਦੇ ਪੰਜ ਪੰਜ ਮਿੰਟ ਦੇ ਪੰਜ ਰਾਊਂਡ ਹੁੰਦੇ ਆ ਜੀ ਔਰ ਮੈਂ ਉਹਨੂੰ ਪਹਿਲੇ ਰਾਊਂਡ ਵਿੱਚ ਹੀ ਚਿੱਤ ਕੀਤਾ। ਉਹਨੂੰ ਮੈਂ ਥਰੋ ਮਾਰ ਕੇ ਅਤੇ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰ ਦਿੱਤਾ ਜੀ।
ਕਿੰਨਾ ਕੁ ਤੇਜ਼ ਖਿਡਾਰੀ ਸੀ ਉਹ, ਕੀ ਜਾਣਦਾ ਸੀ ਉਹ?
ਉਹ ਜੀ ਖਿਡਾਰੀ ਉਹਦਾ ਸੀ ਕਿੱਕ ਬਾਕਸਿੰਗ ਦਾ ਸੀ। ਜਦੋਂ ਫਾਈਟ ਸਟਾਰਟ ਹੋਈ ਅਤੇ ਉਹਨੇ ਸਟਾਰਟਿੰਗ ਦੇ ਵਿੱਚ ਹੀ ਮੇਰੇ ਇੱਕ ਕਿੱਕ ਮਾਰੀ ਫੇਸ 'ਤੇ ਅਤੇ ਮੈਂ ਉਦੋਂ ਸਮਝ ਗਿਆ ਵੀ ਇਹ ਕਿੱਕ ਬਾਕਸਿੰਗ ਦਾ ਖਿਡਾਰੀ ਆ। ਅਤੇ ਜਦੋਂ ਦੂਸਰੀ ਵਾਰ ਕਿੱਕ ਮਾਰਨ ਆਇਆ ਤਾਂ ਉਹਦੀ ਮੈਂ ਲੱਤ ਫੜ ਕੇ ਅਤੇ ਉਹਨੂੰ ਟੇਕ ਡਾਊਨ ਕਰਕੇ ਅਤੇ ਫਿਨਿਸ਼ ਕਰਤਾ ਜੀ ਉਹਨੂੰ।
ਹੁਣ ਕਾਹਦੀ ਤਿਆਰੀ ਕਰ ਰਹੇ ਹੋ?
ਹੁਣ ਜੀ ਮੈਂ ਯੂ ਐਫ ਸੀ ਦੇ ਵਾਸਤੇ ਤਿਆਰੀ ਕਰ ਰਿਹਾ, ਮੈਂ ਗੋਆ ਦੇ ਵਿੱਚ ਟ੍ਰੇਨਿੰਗ ਕਰ ਰਿਹਾ, ਮੈਂ ਮੇਰੀ ਅੱਠ ਘੰਟੇ ਟ੍ਰੇਨਿੰਗ ਕਰ ਰਿਹਾ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਵਧੀਆ ਟ੍ਰੇਨਿੰਗ ਕਰ ਰਿਹਾ। ਮੈਂ ਜਜ਼ਬਾ ਹੈ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਛੇਤੀ ਹੀ ਯੂ ਐਫ ਸੀ ਦੇ ਵਿੱਚ ਰੀਪ੍ਰਜੈਂਟ ਕਰਾਂ ਅਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂ ਜੀ।
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਖੋਖਰ ਦੇ ਰਹਿਣ ਵਾਲੇ ਕਰਨ ਬਾਜਵਾ ਜੀ ਜੋ ਹੈ ਐਮ ਐਮ ਏ ਦੇ ਵਿੱਚ, ਮਿਕਸ ਮਾਰਸ਼ਲ ਆਰਟ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹਾਸਿਲ ਕਰਕੇ ਤੇ ਆਪਣੇ ਘਰ ਆਏ ਨੇ, ਜਿੱਥੇ ਉੱਥੇ ਉਹਨਾਂ ਦਾ ਅਸੀਂ ਘਰ ਪਹੁੰਚਣ ਤੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਆ, ਪਰਿਵਾਰ ਨੂੰ ਵੀ ਵਧਾਈ ਦਿੱਤੀ ਆ। ਤੇ ਸਾਡੇ ਮਾਝੇ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਇਸ ਤਰ੍ਹਾਂ ਦਾ ਇੱਕ ਛੋਟੀ ਉਮਰ ਦੇ ਵਿੱਚ ਨੌਜਵਾਨ ਸਾਡਾ ਛੋਟਾ ਭਰਾ ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਿਹਾ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਵੀ ਦੇਖੋ, ਇਹ ਇੰਨੀ ਕੁ ਖਤਰਨਾਕ ਗੇਮ ਆ ਕਿ ਜਿਸ ਦੇ ਵਿੱਚ ਪਤਾ ਨਹੀਂ ਹੁੰਦਾ ਸਾਡੇ ਸੱਟ ਕਿੱਥੇ ਲੱਗਣੀ ਆ ਤੇ ਸਾਡੀ ਜਾਨ ਵੀ ਜਾ ਸਕਦੀ ਆ। ਔਰ ਉਸ ਤਰ੍ਹਾਂ ਦੀ ਇੱਕ ਗੇਮ ਨੂੰ ਮੈਂ ਕਹਿ ਸਕਦਾ ਕਿ ਕਰਨ ਬਾਜਵਾ ਜੀ ਨੇ ਜੋ ਅਸੈਪਟ ਕੀਤਾ, ਉਹਦੇ ਵਿੱਚ ਆਪਣਾ ਸਟਰਗਲ ਕਰ ਰਹੇ ਆ ਔਰ ਜਿੱਤ ਵੀ ਹਾਸਲਾਂ ਕਰ ਰਹੇ ਆ। ਤੇ ਪੰਜਾਬ ਦਾ ਨੌਜਵਾਨ ਇਹ ਅੱਜ ਸਾਬਿਤ ਕਰ ਰਿਹਾ ਕਿ ਜਿੱਥੇ ਅਸੀਂ ਦੇਸ਼ ਦੀਆਂ ਬਰੂਹਾਂ ਉੱਤੇ ਆਪਣੀ ਦੇਸ਼ ਦੀ ਰਾਖੀ ਵਾਸਤੇ ਆਪਣੀ ਜਾਨ ਕੁਰਬਾਨ ਕਰਦੇ ਹਾਂ, ਆਪਣੇ ਕਿੱਤੇ ਵਾਸਤੇ ਜਿੱਥੇ ਕਿਸਾਨ ਆਪਣੇ ਮਿਹਨਤ ਕਿਰਤ ਕਰਕੇ ਆਪਣੀ ਜਿਹੜੀ ਆ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਆ ਜਿਹੜਾ ਆ ਖੂਨ ਪਸੀਨਾ ਇੱਕ ਕਰਦਾ, ਤੇ ਅੱਜ ਸਾਡੇ ਨੌਜਵਾਨ ਆਪਣੇ ਆ ਦੇਸ਼ ਦੀ ਸਪੋਰਟਸ ਦੇ ਵਿੱਚ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਿਤਰੇ ਹੋਏ ਨੇ, ਵੱਡੀਆਂ ਅਚੀਵਮੈਂਟਾਂ ਹਾਸਲ ਕਰ ਰਹੇ ਨੇ, ਜਵਾਨੀ ਨੂੰ ਇੱਕ ਵੱਖਰੀ ਸੇਧ ਦੇ ਰਹੇ ਨੇ ਤੇ ਆਪਣੇ ਪੰਜਾਬ ਦਾ ਦਸਤਾਰ ਦਾ ਜਿਹੜਾ ਆ ਉਹ ਨਾਂ ਉੱਚਾ ਕਰ ਰਹੇ ਨੇ।
ਮੇਰਾ ਨਾਮ ਰਸਾਲ ਸਿੰਘ, ਪਿੰਡ ਸਾਡਾ ਖੋਖਰ ਹੈ ਜੀ। ਇਹ ਸਾਡਾ ਛੋਟਾ ਬੇਟਾ ਕਰਨਦੀਪ ਸਿੰਘ, ਜੋ ਕਿ ਹੁਣ ਬੰਗਾਲ ਵੱਲੋਂ ਜੇ ਖੇਡ ਕੇ ਆਇਆ, ਜਿੱਤ ਕੇ ਆਇਆ, ਅਤੇ ਸਾਡੇ ਭਾਈ ਸਾਹਿਬ ਕਿਸਾਨ ਯੂਨੀਅਨ ਦੇ ਪ੍ਰਧਾਨ ਆਏ ਨੇ, ਸਾਨੂੰ ਬਹੁਤ ਖੁਸ਼ੀ ਹੋਈ ਆ। ਇਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਣ ਸਨਮਾਨ ਕੀਤਾ। ਜਦੋਂ ਇਸ ਤਰ੍ਹਾਂ ਕੋਈ ਸਾਡਾ ਵਰਕਰ, ਕੋਈ ਸਾਡਾ ਲੀਡਰ ਆ ਕੇ ਸਾਡੇ ਬੱਚੇ ਦਾ ਮਾਣ ਸਨਮਾਨ ਕਰੇ, ਫਿਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ, ਅਤੇ ਸਾਨੂੰ ਬੜੀ ਖੁਸ਼ੀ ਹੈ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਸਾਡੇ ਭਾਈ ਸਾਹਿਬ ਇੰਦਰਪਾਲ ਸਿੰਘ ਜੀ, ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ, ਸਾਰੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਆਪਣਾ ਕੀਮਤੀ ਟਾਈਮ ਕੱਢ ਕੇ ਅਤੇ ਸਾਡੇ ਬੱਚੇ ਦੀਆਂ ਆ ਕੇ ਜੋ ਤਾਰੀਫਾਂ ਸਾਰੇ ਸੰਸਾਰ ਕੋ ਕਰਾਉਣੀਆਂ ਨੇ, ਤੁਹਾਂ ਕਰਾਉਣੀਆਂ ਨੇ ਮੀਡੀਆ ਦੇ ਰਾਹੀਂ।
ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ ਜਿੱਤ ਕੇ ਆਏ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਜਦੋਂ ਜਿੱਤਿਆ ਸਾਨੂੰ ਪਤਾ ਲੱਗਾ, ਮੈਨੂੰ ਫੋਨ ਕੀਤਾ, ਮੈਂ ਕਿਹਾ ਸੁਣਾ ਪੁੱਤਰ ਕੀ ਹਾਲ ਹੈ? ਕਹਿੰਦਾ ਡੈਡੀ ਮੈਂ ਜਿੱਤ ਗਿਆ। ਅਤੇ ਫਿਰ ਉਹ ਵੇਲੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ, ਖੁਸ਼ੀ ਨਾਲ ਸੀਨਾ ਚੌੜਾ ਹੋ ਜਾਂਦਾ। ਅਕਾਲ ਪੁਰਖ ਦੀ ਕਿਰਪਾ, ਅਸੀਂ ਅਕਾਲ ਪੁਰਖ ਨੂੰ ਇੱਕ ਨੂੰ ਮੰਨਦੇ ਹਾਂ, ਇੱਕ ਅਕਾਲ ਦੇ ਪੁਜਾਰੀ ਹਾਂ, ਅਤੇ ਉਹ ਅਕਾਲ ਪੁਰਖ ਜਿਹੜਾ ਸਾਡੀ ਹਰ ਸਮੇਂ ਸਹਾਇਤਾ ਕਰਦਾ, ਮਦਦ ਕਰ ਰਿਹਾ। ਸਾਡੇ ਬੱਚਿਆਂ ਨੂੰ ਜਿਹੜੀਆਂ ਉਹ ਜਿੱਤ ਪ੍ਰਾਪਤ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ ਜੀ।